ਪੰਜਾਬ ਦੇ ਵਿੱਚ ਭਾਜਪਾ 13 ਸੀਟਾਂ ਦੇ ਉੱਤੇ ਚੋਣ ਲੜ ਰਹੀ ਹੈ ਪਹਿਲੀ ਵਾਰ ਪੰਜਾਬ ਦੇ ਵਿੱਚ ਭਾਜਪਾ 13 ਦੀਆਂ 13 ਸੀਟਾਂ ਦੇ ਉੱਤੇ ਆਪਣੇ ਉਮੀਦਵਾਰ ਉਤਾਰ ਚੁੱਕੀ ਹੈ ਤੇ ਉੱਥੇ ਜੇਕਰ ਗੱਲ ਕਰੀਏ ਕਿਸਾਨਾਂ ਦੀ ਤਾਂ ਕਿਸਾਨ ਆਪਣੀ ਹੱਕੀ ਮੰਗਾਂ ਨੂੰ ਲੈ ਕੇ ਲਗਾਤਾਰ ਭਾਜਪਾ ਦਾ ਵਿਰੋਧ ਕਰਦੇ ਹੋਏ ਦਿਖਾਈ ਦੇ ਰਹੇ ਨੇ ਕਿਸਾਨ ਜਥੇਬੰਦੀਆਂ ਦੇ ਵੱਲੋਂ ਬੀਤੇ ਦਿਨੀ ਕਾਲ ਦਿੱਤੀ ਗਈ ਸੀ ਭਾਜਪਾ ਉਮੀਦਵਾਰਾਂ ਦੇ ਘਰਾਂ ਦੇ ਬਾਹਰ ਪੱਕਾ ਮੋਰਚੇ ਲਗਾ ਦਿੱਤੇ ਜਾਣ ਇਸੇ ਕੜੀ ਤਹਤ ਸ਼੍ਰੀ ਫਤੇਗਰ ਸਾਹਿਬ ਤੋਂ ਭਾਜਪਾ ਉਮੀਦਵਾਰ ਗੇਜਾਰਾਮ ਬਾਲਮੀਕੀ ਦੇ ਘਰ ਦੇ ਵਾਰ ਕਿਸਾਨਾਂ ਦੇ ਵੱਲੋਂ ਪੱਕਾ ਮੋਰਚਾ ਲਗਾ ਦਿੱਤਾ ਹੈ ਤੇ ਇਸ ਦੇ ਨਾਲ ਹੀ ਕਿਸਾਨਾਂ ਨੇ ਕਿਹਾ ਹੈ ਕਿ ਭਾਜਪਾ ਕਿਸਾਨਾਂ ਦੇ ਨਾਲ ਹੋਰੀ ਤੱਕੇ ਸ਼ਹੀਦਾ ਜਵਾਬ ਦੇਵੇ ਨਹੀਂ ਤਾਂ ਇਹ ਪੱਕਾ ਮੋਰਚਾ ਇਸੇ ਤਰੀਕੇ ਦੇ ਨਾਲ ਹੀ ਜਾਰੀ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਗੁਰਦੀਪ ਸਿੰਘ ਜਨਕ ਸੱਤਰ ਫਤੇਗਰ ਸਾਹਿਬ ਭਾਰਤੀ ਕਿਸਾਨ ਯੂਨੀਅਨ ਸਿੱਧੂ ਗੁੱਟ ਅੱਜ ਇਹ ਸਾਡਾ ਪ੍ਰੋਗਰਾਮ ਹੈ। ਸਾਡੀਆਂ ਦੋਵੇਂ ਫੋਰਮਾਂ ਜੋ ਵਾਧਰਾ ਤੇ ਲੜ ਰਹੀਆਂ ਉਹਨਾਂ ਦਾ ਸੱਦਾ ਸੀ ਕਿ ਪੂਰੇ ਭਾਰਤ ਦੇ ਵਿੱਚ ਜਿਹੜੇ ਭਾਜਪਾ ਦੇ ਕੈਂਡੀਡੇਟ ਹੈ ਉਹਨਾਂ ਦੇ ਦਫ਼ਤਰਾਂ ਜਾਂ ਘਰਾਂ ਦੇ ਨੇੜੇ ਮੁਜ਼ਾਹਰਾ ਕਰਨਾ ਕਿਉਂਕਿ ਇੱਕੋ ਹੀ ਲੋਕਨੇ ਪ੍ਰਧਾਨ ਮੰਤਰੀ ਮੋਦੀ ਜੀ ਪ੍ਰਧਾਨ ਮੰਤਰੀ ਬਣਨ ਤੋਂ ਪਹਿਲਾਂ ਜਿਹੜੇ ਵਾਅਦੇ ਕਰਦੇ ਸੀ ਕਿ ਅਸੀਂ ਕਿਸਾਨਾਂ ਦਾ ਮਜ਼ਦੂਰਾਂ ਦਾ ਸਮੂਚਾ ਕਰਜ਼ਾ ਮਾਫ਼ ਕਰਾਂਗੇ ਸਵਾਮੀਨਾਥ ਰਿਪੋਰਟ ਦੇ ਅਨੁਸਾਰ ਕਿਸਾਨਾਂ ਨੂੰ ਭਾਅ ਦੇਵਾਂਗੇ ਕਿਸਾਨ ਦੀ ਹਰ ਫਸਲ ਤੇ ਐਮਐਸਪੀ ਦੇਵਾਂਗੇ ਉਦੋਂ ਬਾਅਦ ਦਿੱਲੀ ਦੇ ਵਿੱਚ ਵੀ ਕਿਸ ਸੰਘਰਸ਼ ਹੋਇਆ ਤੇ ਉਦੋਂ ਇਹਨਾਂ ਮੰਗਾਂ ਦੇ ਨਾਲ-ਨਾਲ ਮੋਦੀ ਜੀ ਨੇ ਕਿਹਾ ਸੀ ਕਿ ਜਿਹੜਾ ਬਿਜਲੀ ਸੋਧ 20 ਦੀ ਹੈ ਇਹ ਲਾਗੂ ਨਹੀਂ ਕਰਾਂਗੇ ਇਹਨੂੰ ਰੱਦ ਕਰਾਂਗੇ ਤੇ ਜਿਹੜੇ ਪਰਾਲੀ ਦਾ ਸੀਗਾ ਜਦੋਂ ਖੇਤਾਂ ਦੇ ਵਿੱਚ ਨਾੜ ਸਾੜਿਆ ਜਾਂਦਾ ਪਰਾਲੀ ਸਾੜੀ ਜਾਂਦੀ ਹੈ ਕਿਸਾਨਾਂ ਦੇ ਕੋਈ ਪਰਚਾ ਨਹੀਂ ਹੋਊਗਾ ਜਿਹੜੇ ਵੱਡੇ ਜੁਰਮਾਨੇ ਸੀ ਉਹ ਵੀ ਕਹਿੰਦੇ ਸੀ ਵੀ ਅਸੀਂ ਇਹ ਨਹੀਂ ਕਰਾਂਗੇ ਇਹਦੇ ਨਾਲ-ਨਾਲ ਜਦੋਂ ਜਿਹੜੇ ਲਖੀਂਪੁਰ ਥੀੜੀ ਵਾਲੇ ਸਾਡੇ ਚਾਰ ਕਿਸਾਨ ਤੇ ਇੱਕ ਪੱਤਰਕਾਰ ਵੀਰ ਭਾਜਪਾ ਦੇ ਗੁੰਡਿਆਂ ਵੱਲੋਂ ਰੋਸ ਮਜਾਦਾ ਕਰਦਿਆਂ ਤੇ ਸ਼ਾਂਤਮਈ ਰੋਸ ਮਜਾਦਾ ਕਰਦਿਆਂ ਦੇ ਗੱਡੀ ਚੜਾ ਕੇ ਉਹਨਾਂ ਨੂੰ ਤਕੜਾ ਕਰ ਦਿੱਤਾ ਗਿਆ ਸੀ ਉਹਨਾਂ ਨੂੰ ਸਜ਼ਾਵਾ ਦੇਣੀ ਆ ਤੇ ਉਹਨਾਂ ਦੇ ਪਰਿਵਾਰਾਂ ਨੂੰ ਮੁਆਵਜ਼ੇ ਦੇਣੇ ਪਰ ਇਹ ਮੋਦੀ ਜੀ ਸਾਰੀ ਇਹਨਾਂ ਮੰਗਾਂ ਤੋਂ ਇਹਨਾਂ ਸਾਰੇ ਵਾਅਦਿਆਂ ਤੋਂ ਮੁੱਕਰ ਗਏ ਤੇ ਦੁਬਾਰਾ ਫੇਰ ਹੁਣ ਅਸੀਂ 3 ਫਰਵਰੀ ਨੂੰ ਸਰਕਾਰ ਦਾ ਜਾਣ ਦਾ ਵੇਲਾ ਸੀ ਅਸੀਂ ਯਾਦ ਕਰਾਉਣ ਗਏ ਸੀ ਤੇ ਮੋਦੀ ਜੀ ਤੁਸੀਂ ਵਾਅਦੇ ਕੀਤੇ ਸੀ ਸਤਾ ਚ ਆਉਣ ਤੋਂ ਪਹਿਲਾਂ ਵੀ ਔਰ ਦਿੱਲੀ ਅੰਦੋਲਨ ਤੋਂ ਬਾਅਦ ਤੁਸੀਂ ਜਦੋਂ ਆਪਣੀ ਗੱਲਬਾਤ ਹੋਈ ਉਦੋਂ ਵੀ ਤੁਸੀਂ ਵਾਅਦੇ ਕੀਤੇ ਸੀ ਤੇ ਇਹ ਚੀਜ਼ਾਂ ਇਹ ਮਗਾ ਥੋਡੀਆਂ ਸੀ ਪੂਰੀਆਂ ਕਰਾਂਗੇ ਪਰ ਉਹ ਅਜੇ ਤੱਕ ਤੁਹਾਡੇ ਵਾਅਦੇ ਬਫਾ ਨਹੀਂ ਹੋਏ ਪਰ ਉਹਦੇ ਵੀ ਨਹੀਂ ਸੁਣਿਆ ਗਿਆ ਸਾਨੂੰ ਤੇ ਇਹਨੇ ਚੋਣ ਜਾਬਤਾ ਲੱਗਿਆ ਤੇ ਹੁਣ ਆ ਜਿਹੜਾ ਅੱਜ ਦਾ ਪ੍ਰੋਗਰਾਮ ਦਿੱਤਾ ਇਸੇ ਦਾ ਇੱਕ ਹਿੱਸਾ ਹੈ ਕਿ ਅਸੀਂ ਆਪਣੀ ਉਹ ਗੱਲ ਆਪਣਾ ਸਨੇਹਾ ਜਿਹੜੇ ਕੈਂਡੀਡੇਟ ਬੀਜੇਪੀ ਦੇ ਹਨ ਉਹਨਾਂ ਦੇ ਰਾਹੀਂ ਮੋਦੀ ਜੀ ਤੱਕ ਪਹੁੰਚਾਈਏ ਦੁਕੋ ਅੱਜ ਤਾਂ ਨਹੀਂ ਹੋਈ ਪਹਿਲਾਂ ਇੱਕ ਵਾਰ ਪਹਿਲਾਂ ਮਿਲੇ ਸੀ ਅਸੀਂ ਉਹਨਾਂ ਨੂੰ ਸਵਾਲ ਕੀਤੇ ਅੱਗੇ ਆਏ ਉਹਨਾਂ ਨੇ ਸਾਡੇ ਸਵਾਲਾਂ ਦਾ ਜਵਾਬ ਦੇਣ ਦੀ بجائے ਗੱਲ ਹੋਰ ਪਾਸੇ ਨੂੰ ਲੈ ਕੇ ਜਾਂਦੇ ਰਹੇ ਜਦੋਂ ਆਖਰ ਅਸੀਂ ਉਹਨਾਂ ਨੂੰ ਪੁੱਛਿਆ ਕਿ ਤੁਹਾਡੇ ਕੋਲ ਸਾਡੇ ਸਵਾਲਾਂ ਦੇ ਜਵਾਬ ਨਹੀਂ ਹੈਗੇ ਉਹ ਕਹਿੰਦੇ ਨਹੀਂ ਸਾਡੇ ਕੋਲ ਤੁਹਾਡੇ ਸਵਾਲਾਂ ਦੇ ਜਵਾਬ ਨਹੀਂ ਹੈਗੇ ਜੇ ਅਸੀਂ ਜਿੱਤ ਜਾਨੇ ਆ ਤਾਂ ਅਸੀਂ ਤੁਹਾਡੇ ਨਾਲ ਚੱਲਾਂਗੇ ਤੁਹਾਡੇ ਨਾਲ ਹੀ ਹੱਲ ਕਰਵਾਵਾਂਗੇ ਇਹ ਕਹਿ ਕੇ ਉਹ ਉਦੋਂ ਕਿਸਾਨ ਮਜ਼ਦੂਰ ਇੱਕ ਦਾ ਜਿੰਦਾਬਾਦ ਦੇ ਨਾਰੇ ਲਗਵਾ ਰਹੇ ਆਂ ਹਾਂਜੀ ਸੰਗਠਨਾਂ ਨਾਲ ਕਿਹਾ ਕਿ ਸ਼ਬੀਲ ਠੰਡਾ ਪਾਣੀ ਮਿੱਠਾ ਪਾਣੀ ਪਿਆ ਰਹੇ ਉਹਦਾ ਮਿਲ ਕੇ ਚੱਲਣ ਦੀ ਗੱਲ ਕਰ ਰਹੇ ਆਂ ਤੇ ਤੁਸੀਂ ਵਿਰੋਧ ਕਿਉਂ ਕਰ ਰਹੇ ਹੋ ਜੰ데요 ਜੀ ਅਸੀਂ ਉਹਦੇ ਭਰੋਸਾ ਕਿਵੇਂ ਕਰ ਲਈਏ ਮੋਦੀ ਜੀ ਸਦਾ ਜਾਣ ਤੋਂ ਪਹਿਲਾਂ ਇੱਕ ਵੱਡਾ ਨਾਰਾ ਲਾਇਆ ਸੀ ਕਿ ਸਾਰਾ ਕਾਲਾ ਧਨ ਅਸੀਂ ਜਿਹੜਾ ਬਾਹਰ ਹੈਗਾ ਉਹਨੂੰ ਲੈ ਕੇ ਆਵਾਂਗੇ ਦੇਸ਼ ਚ ਹਰ ਨਾਗਰਿਕ ਦੇ ਖਾਤੇ ਦੇ ਵਿੱਚ 15-15 ਲੱਖ ਰੁਪਏ ਆਜੂ ਉਹ ਮੋਦੀ ਜੀ ਦਾ ਵਾਅਦਾ ਵਫਾ ਨਹੀਂ ਹੋਇਆ ਤੇ ਇਹਨਾਂ ਵਿਚਾਰਿਆਂ ਦੇ ਅਸੀਂ ਕਿਵੇਂ ਵਿਸ਼ਵਾਸ ਕਰ ਲਈਏ